Dera Baba Nanak ਦੇ ਵਿੱਚ ਹੜ੍ਹਾਂ ਨੇ ਬੁਰੀ ਤਰ੍ਹਾਂ ਕਹਿਰ ਮਚਾਇਆ ਸੀ, ਪਰ ਹੁਣ ਕਿਤੇ ਨਾ ਕਿਤੇ ਉਸ ਇਲਾਕੇ ਦੀ ਕਿਸਾਨੀ ਨੂੰ ਬਚਾਉਣ ਦੇ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ। ਤਾਂ ਜਿੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੰਮੀ ਕਈ ਕਈ ਫੁੱਟ ਰੇਤ ਕੱਢਣ ਦੇ ਲਈ ਉਪਰਾਲਾ ਕੀਤਾ ਜਾ ਰਿਹਾ, ਤਾਂ ਉੱਥੇ ਹੀ ਇਸ ਵੇਲੇ ਮੈਂ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਦੇ ਵਿੱਚ ਆ, ਜਿੱਥੇ ਤੁਸੀਂ ਦੇਖੋ ਕਿ ਇਹ ਇੱਕ ਨਾਲਾ ਹੈ, ਕਿਰਨ ਨਾਲਾ ਇਸ ਨੂੰ ਕਿਹਾ ਜਾਂਦਾ ਹੈ, ਔਰ ਇਸ ਦੀ ਜਿਹੜੀ ਸਾਫ਼ ਸਫਾਈ ਹੁਣ ਕਰਵਾਈ ਜਾ ਰਹੀ ਹੈ ਬਾਬਾ ਸੁਖਵਿੰਦਰ ਸਿੰਘ ਅਗਵਾਨ ਦੇ ਵੱਲੋਂ, ਕਿਉਂਕਿ ਇਸ ਨਾਲੇ ਦੀ ਸਫਾਈ ਨਾ ਹੋਣ ਕਰਕੇ ਇੱਥੇ ਜਿਹੜੇ ਖੇਤ ਨੇ ਉੱਥੇ ਹਾਲੇ ਵੀ 1.5 ਤੋਂ 2-2 ਫੁੱਟ ਪਾਣੀ ਸੀ। ਪਰ ਹੁਣ ਤੁਸੀਂ ਦੇਖੋ ਕਿ ਜਥੇਬੰਦੀ ਵੱਲੋਂ ਖੁਦ ਪੈਸੇ ਖਰਚ ਕਰਕੇ ਇਹ ਜਿਹੜੀ ਸੇਵਾ ਹੈ ਉਹ ਕਰਵਾਈ ਜਾ ਰਹੀ ਹੈ। ਮੇਰੇ ਨਾਲ ਸੁਖਵਿੰਦਰ ਸਿੰਘ ਅਗਵਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਬਾਬਾ ਜੀ, ਇੱਕ ਪਾਸੇ ਰੇਤਾ ਦੀ ਗੱਲ ਹੋ ਰਹੀ ਹੈ, ਡੀਜ਼ਲ, ਬੀਜ, ਖਾਦ, ਪਰ ਇਹਦੇ ਬਾਰੇ ਕਿਸੇ ਦਾ ਕੋਈ ਧਿਆਨ ਨਹੀਂ ਸੀ। ਇਹ ਕਿੱਦਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਇਹ ਵੀ ਜ਼ਰੂਰੀ ਕੰਮ ਹੈ?
ਇਹ ਸਭ ਤੋਂ ਪਹਿਲਾਂ ਜ਼ਰੂਰੀ, ਇਹਨਾਂ ਦੀਆਂ ਫਸਲਾਂ ਦੇਖੋ ਭਾਈ ਸਾਹਿਬ, ਵੀਰ ਜੀ, ਅਫੈਕਟਡ ਹੋ ਗਈਆਂ ਨੇ। ਇਹ ਕੱਲ ਤੋਂ ਸ਼ੁਰੂ ਕੀਤਾ ਸੀ ਕਾਰਜ ਸੰਗਤ ਦੇ ਸਹਿਯੋਗ ਸਦਕਾ। ਆ ਪਾਣੀ ਵੇਖੋ ਹੁਣ ਤੁਰਨ ਲੱਗ ਗਿਆ। ਇਹ ਇਸ ਕਰਕੇ ਸ਼ੁਰੂ ਕੀਤਾ, ਇਹਨਾਂ ਚਾਰਾਂ ਪਿੰਡਾਂ ਦੀ ਜਿਹੜੀ ਫਸਲ ਆ 700 ਏਕੜ ਦੇ ਕਰੀਬ ਇਹਨਾਂ ਦੀ ਖਰਾਬ ਹੋ ਗਈ ਆ। ਆ ਫਸਲ ਦੇਖੋ ਕੀ ਇਹਨਾਂ ਦੇ ਹਾਲਾਤ ਆ। ਸਾਡਾ ਮੇਨ ਟਾਸਕ ਸੀ ਇੱਕ ਵਾਰੀ ਪਾਣੀ ਚੱਲ ਪਏ ਤੇ ਕਣਕ ਦੀ ਬਿਜਾਈ ਹੋ ਜੇ, ਕਿਉਂਕਿ ਝੋਨਾ ਤੇ ਇਹਨਾਂ ਦਾ 100% ਡੈਮੇਜ ਹੋ ਗਿਆ। ਸਾਡਾ ਮੇਨ ਵੱਡਾ ਮਕਸਦ ਸੀ ਵੀ ਜਿਹੜੀ ਸੰਗਤ ਆ ਉਹਨੂੰ ਕਿਸੇ ਤਰ੍ਹਾਂ ਆਪਾਂ ਬਚਾਇਆ ਜਾਏ। ਜਿਹੜੇ ਵੱਡੇ ਨਾਲੇ ਨੇ ਇਹਨਾਂ ਦੀ ਇਹ ਜਿਹੜੇ
ਇਹਦੇ ਨਾਲ ਕੋਈ ਫਰਕ ਪਿਆ?
ਇਹਦੇ ਨਾਲ ਘੱਟ ਤੋਂ ਘੱਟ 2 ਫੁੱਟ ਫੁੱਟ ਪਾਣੀ ਘਟ ਗਿਆ ਜੀ। ਤੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ, ਫੁੱਟ ਫੁੱਟ ਪਾਣੀ ਥੱਲੇ ਚਲੇ।
ਬਿਲਕੁਲ, ਇੱਕ ਵਾਰੀ ਮੈਂ ਦਿਖਾ ਦਿਆਂ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਇਹ ਸਫਾਈ ਕੀਤੀ ਜਾ ਰਹੀ ਹੈ। ਬਹੁਤ ਸਾਰੀ ਬੂਟੀ, ਗਾਰ, ਜਿਸ ਨੂੰ ਅਸੀਂ ਡੀਸਿਲਟਿੰਗ ਕਹਿ ਦਿੰਦੇ ਹਾਂ, ਜੋ ਕਿ ਸਮੇਂ-ਸਮੇਂ ਤੇ ਹੋਣੀ ਚਾਹੀਦੀ ਹੈ, ਪਰ ਇਹਨਾਂ ਨਾਲਿਆਂ ਦੀ ਡੀਸਿਲਟਿੰਗ ਨਾ ਹੋਣ ਕਰਕੇ ਵੀ ਬਹੁਤ ਸਾਰੀਆਂ ਥਾਵਾਂ ਤੇ ਨੁਕਸਾਨ ਹੋਇਆ ਹੈ। ਤਾਂ ਹੁਣ ਆਪਣੇ ਪੱਧਰ ਤੇ ਜੋ ਹੈ ਬਾਬਾ ਸੁਖਵਿੰਦਰ ਸਿੰਘ ਅਗਵਾਨ ਹੋਣਾ ਵੱਲੋਂ ਉਹਨਾਂ ਦੀ ਪੂਰੀ ਟੀਮ ਜਿਹੜੀ ਹੈ ਉਹ ਇਸ ਕਾਰਜ ਦੇ ਵਿੱਚ ਲੱਗੀ ਹੋਈ ਹੈ। ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਇੱਕ ਵਾਰ ਮੈਂ ਅਗਵਾਨ ਸਾਹਿਬ ਤੋਂ ਜਾਣ ਲਾਂ ਕਿ ਇਹ ਇਸ ਤਰੀਕੇ ਦੇ ਨਾਲ ਜਿਹੜਾ ਕਿਸਾਨਾਂ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਪਹਿਲੀ ਫਸਲ ਤਾਂ ਭਾਵੇਂ ਬਰਬਾਦ ਹੋ ਚੁੱਕੀ ਹੈ, ਪਰ ਉਹਨਾਂ ਨੂੰ ਅੱਗੇ ਕਣਕ ਦੀ ਬਿਜਾਈ ਦੀ ਇੱਕ ਉਮੀਦ ਜਿਹੜੀ ਹੈ ਉਹ ਇਹਦੇ ਨਾਲ ਨਜ਼ਰ ਆਈ ਹੈ।
ਹਾਂਜੀ, ਇਹ ਸਭ ਤੋਂ ਪਹਿਲਾਂ ਸਾਡਾ ਮੇਨ ਟਾਸਕ ਸੀ ਇੱਕ ਵਾਰੀ ਇਹ ਪਾਣੀ ਥੱਲੇ ਕਰਨ ਦੇ, ਆਪਾਂ ਪੂਰੇ ਡਰੇਨ ਜਿੱਦਾਂ ਹੱਡ ਮਸ਼ੀਨਰੀ ਲਿਆ ਕੇ ਪੋਕ ਲੈਣਾ, ਤੇ ਉਸ ਤੋਂ ਬਾਅਦ ਜਿਹੜੀ ਇਹ ਅਫੈਕਟਡ 700 ਏਕੜ ਦੇ ਕਰੀਬ, 6-700 ਦੇ ਕਰੀਬ ਹੈ, ਇਹਦੀ ਜਿਹੜੀ ਬਿਜਾਈ ਵੀ ਆ ਸਿੱਖ ਸੰਗਤ ਦੇ ਸਹਿਯੋਗ ਤੇ। ਜਿੱਦਾਂ ਆਪਾਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਇਸ ਜਿਹੜੀ ਆਫਤ ਦੇ ਵਿੱਚ ਹਰੇਕ ਜਿਹੜਾ ਸਾਡਾ ਸਾਥ ਦੇ ਰਿਹਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਤਗੜੇ ਹੋ ਕੇ ਆਪਾਂ ਇਸ ਆਫਤ ਚੋਂ ਬਾਹਰ ਨਿਕਲਣਾ ਜੀ।
ਤੇ ਹੁਣ ਅੱਗੇ ਜਿਹੜੀ ਆ ਸਿਰਫ ਕਿਸਾਨਾਂ ਦੀ ਜਿਹੜੀ ਫਸਲ ਨੂੰ ਬਚਾਉਣ ਜਾਂ ਮੁੜ ਤੋਂ ਜਿਹੜੀ ਅੱਗੇ ਬਿਜਾਈ ਹੋਣੀ ਆ, ਉਹਦੇ ਵੱਲ ਹੀ ਸਾਰਾ ਫੋਕਸ ਹੈ ਤੁਹਾਡਾ?
ਸਾਡਾ ਮੇਨ ਜਿਹੜਾ ਸੰਸਥਾ ਦਾ ਮੇਨ ਟਾਰਗੇਟ ਆ, ਉਹ ਕਣਕ ਬਿਜਾਈ ਤੇ ਵੱਡਾ ਟਾਰਗੇਟ ਇਹੀ ਲੱਭਿਆ ਜੀ ਆਪਾਂ।
ਤਾਂ ਬਿਲਕੁਲ ਇੱਥੇ ਕਿਸਾਨ ਵੀ ਨੇ, ਉਹਨਾਂ ਤੋਂ ਵੀ ਜਾਣ ਲੈਂਦੇ ਆ। ਬਾਪੂ ਜੀ, ਇਹ ਜਿਹੜੀ ਸਫਾਈ ਕੀਤੀ ਜਾ ਰਹੀ ਹੈ, ਇਹਦਾ ਕਿੰਨਾ ਕੁ ਲਾਭ ਮਿਲਣਾ ਕਿਸਾਨ ਨੂੰ?
ਬੜਾ ਮਿਲਣਾ ਜੀ, ਆਵੇ ਤੁਹਾਡੀ ਸਿਰ ਤੇ ਕੰਮ ਬਣਨੇ ਨੇ, ਮਾਰੇ ਗਏ ਗਰੀਬ ਤੇ ਗਰੀਬਾਂ ਕੋਲ ਹੈ ਹੀ ਕੱਖ ਨਹੀਂ ਸੀ।
ਅੱਛਾ, ਜੇ ਇਹ ਸਫਾਈ ਨਾ ਕਰਦੇ ਫਿਰ ਹਲੇ ਪਾਣੀ ਸਮਾਂ ਲੱਗ ਜਾਣਾ ਸੀ ਸੁੱਕਣ ਨੂੰ।
ਨਿਕਲਦਾ ਹੀ ਨਹੀਂ ਸੀ ਤੇ ਇੰਨਾ ਵੀ ਨਹੀਂ ਤੁਰਦਾ ਪਾਣੀ। ਕੱਲ ਦਾ ਚੱਲਣ ਲੱਗਾ, ਮਿਹਰ ਕੀਤੀ ਇਹਨਾਂ ਤੇ ਫੇਰ ਚੱਲਿਆ ਕੰਮ।
ਤਾਂ ਬਿਲਕੁਲ ਇਹ ਧੰਨਵਾਦ ਵੀ ਕੀਤਾ ਜਾ ਰਿਹਾ।
ਹਾਂਜੀ।
ਵੀਰ ਜੀ, ਇਹ ਪਾਣੀ ਕੱਲ ਇਹਦੇ ਕੀ ਹਾਲਾਤ ਸੀ ਔਰ ਅੱਜ ਇਹਦਾ ਕਿੰਨਾ ਕੁ ਫਰਕ ਜਿਹੜਾ ਨਜ਼ਰ ਆ ਰਿਹਾ?
ਵਾਹਿਗੁਰੂ ਜੀ, ਗੱਲ ਐਵੇਂ ਆ ਵੀ ਪਾਣੀ ਸਾਡੇ ਖੇਤਾਂ ਵਿੱਚ ਅਜੇ ਵੀ ਤੁਸੀਂ ਜਾ ਕੇ ਵੇਖੋ 2 ਤੋਂ 2.5 ਫੁੱਟ ਖੜਾ ਹੈ। ਅਸੀਂ ਬਾਬਾ ਜੀ ਕੋਲ ਗਏ ਆ, ਇਹਨਾਂ ਨੂੰ ਜਾ ਕੇ ਬੇਨਤੀ ਕੀਤੀ, ਬਾਬਾ ਜੀ ਝੋਨੇ ਦੀ ਫਸਲ ਤਾਂ ਸਾਡੀ ਖਰਾਬ ਹੋ ਚੁੱਕੀ ਆ ਤੇ ਇਹ ਨਾ ਹੋਏ ਵੀ ਝੋਨੇ ਵਿੱਚ ਅਸੀਂ ਮਾਰੇ ਗਏ ਆ, ਅਗਾੜੀ ਸਾਡੀ ਕਣਕ ਦੀ ਫਸਲ ਵੀ ਸਾਡਾ ਨੁਕਸਾਨ ਕਰਦੇ। ਫਿਰ ਬਾਬਾ ਜੀ ਦੇ ਅਸੀਂ ਧਿਆਨ ਵਿੱਚ ਲਿਆਂਦਾ ਵੀ ਬਾਬਾ ਜੀ ਤੁਸੀਂ ਜਾ ਕੇ ਸਾਡੇ ਖੇਤਾਂ ਵਿੱਚ ਵੇਖੋ, 2 ਤੋਂ 2.5 ਫੁੱਟ ਪਾਣੀ ਖੜਾ ਵਾ, ਜਦੋਂ ਕਿ ਸਾਰਾ ਪਾਣੀ ਨਿਕਲ ਗਿਆ। ਬਾਬਾ ਜੀ ਨੇ ਸਾਨੂੰ ਕਾਰਨ ਪੁੱਛਿਆ, ਇਹ ਕਿ ਬਾਬਾ ਜੀ ਸਾਡੇ ਡਰੇਨ ਨਾਲਾ ਲੰਘਦਾ ਹੈ, ਉਹਦੀ ਸਫਾਈ ਨਹੀਂ ਸਰਕਾਰਾਂ ਵੱਲੋਂ ਹੋਈ। ਜੇਕਰ ਟਾਈਮ ਨਾਲ ਉਹਦੀ ਸਰਕਾਰਾਂ ਸਫਾਈ ਕਰਵਾਉਂਦੀਆਂ ਤੇ ਅੱਜ ਵੀ ਸਾਡੇ ਖੇਤਾਂ ਵਿੱਚੋਂ ਪਾਣੀ ਨਿਕਲ ਜਾਂਦਾ। ਅਸੀਂ ਇਹਨਾਂ ਦੇ ਹੱਥ ਮੰਨ ਲਓ ਬਾਬਾ ਜੀ ਨੂੰ ਬੇਨਤੀ ਕੀਤੀ ਆ, ਬਾਬਾ ਜੀ ਨੇ ਸਾਡਾ ਮੰਨ ਲਓ ਬੇਨਤੀ ਜਿਹੜੀ ਪ੍ਰਵਾਨ ਕੀਤੀ, ਉਹਨਾਂ ਸਾਨੂੰ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਨੇ ਤਾਂ ਤੁਹਾਡੇ ਸਾਹਮਣੇ ਹੁਣ ਸਫਾਈ ਹੋ ਰਹੀ ਆ। ਕਿਉਂਕਿ ਜੇ ਅੱਜ ਵੀ ਮਸ਼ੀਨਾਂ ਚੱਲਣਗੀਆਂ ਤੇ 45 ਤੋਂ 50 ਦਿਨ ਬਾਅਦ ਸਾਡੀ ਪੈਲੀ ਦੇ ਵਿੱਚ ਬਿਜਾਈ ਹੋ ਸਕਦੀ ਹੈ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਸੁਖਵਿੰਦਰ ਸਿੰਘ ਅਗਵਾਨ ਦਾ।
ਯਾਨੀ ਕਿ ਕਿਸਾਨ ਨੂੰ ਹੁਣ ਇੱਕ ਉਮੀਦ ਨਜ਼ਰ ਆ ਰਹੀ ਕਿ ਉਹ ਆਪਣੀ ਕਣਕ ਬੀਜ ਸਕਦਾ।
ਬਿਲਕੁਲ ਜੀ ਬਿਲਕੁਲ। ਜੇਕਰ ਪਾਣੀ ਨਿਕਲਦਾ ਨਹੀਂ ਜੀ, 2-2 ਫੁੱਟ ਪਾਣੀ ਆ, ਜਦੋਂ 4.5 ਫੁੱਟ ਪਾਣੀ ਹੋਣ ਦੇ ਬਾਵਜੂਦ 27 ਮੰਨ ਲਓ 27 ਦਿਨ ਦੇ ਵਿੱਚ ਸਿਰਫ ਮੰਨ ਲਓ 2 ਫੁੱਟ ਪਾਣੀ ਡਿੱਗਾ ਵਾ ਤੇ 2 ਤੋਂ 2.5 ਫੁੱਟ ਪਾਣੀ ਸਾਡਾ ਖੜ ਗਿਆ ਸੀ, ਉਹ ਤੇ ਜੀ 50 ਦਿਨ ਨਹੀਂ ਨਿਕਲਣਾ ਤੇ ਫਿਰ ਸਾਡੀ ਝੋਨੇ ਦੀ ਫਸਲ ਤੋਂ ਬਾਅਦ ਚ ਸਾਡੀ ਕਣਕ ਦੀ ਫਸਲ ਜਿਹੜੀ ਉਹ ਵੀ ਖਤਮ ਸੀ ਜੀ।
ਤਾਂ ਬਿਲਕੁਲ ਕਿਸਾਨ ਦੇ ਅੱਗੇ ਹਲੇ ਬਹੁਤ ਸਾਰੀਆਂ ਮੁਸ਼ਕਲਾਂ, ਔਕੜਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਪਰ ਇਹ ਵੀ ਇੱਕ ਬਹੁਤ ਵੱਡੀ ਮੁਸ਼ਕਲ ਸੀ ਜਿਸ ਦਾ ਹੱਲ ਕੀਤਾ ਗਿਆ। ਕਿੰਨੀ ਕੁ ਇਸ ਵੇਲੇ ਤੁਹਾਨੂੰ ਇੱਕ ਆਸ ਜਾਗੀ ਹੈ ਕਿ ਹੁਣ ਅੱਗੇ ਬਿਜਾਈ ਕਰ ਸਕੋਗੇ ਤੁਸੀਂ?
ਪਹਿਲੇ ਤੇ ਸਾਨੂੰ ਕੋਈ ਆਸ ਨਹੀਂ, ਜਿੱਦਾਂ ਦਾ ਬਾਬਾ ਜੀ ਨੇ ਕੰਮ ਚੁੱਕਿਆ ਨਾ ਆਪਣੇ ਸਿਰ ਤੇ, ਉਦੋਂ ਦੀ ਸਾਨੂੰ ਆਸ ਹੈ ਕਿ ਸਾਡੀ ਕਣਕ ਦੀ ਬਿਜਾਈ ਹੋ ਸਕਦੀ ਹੈ, ਨਹੀਂ ਤੇ ਕੋਈ ਆਸ ਨਹੀਂ।
ਤੇ ਪਾਣੀ ਦਾ ਕਿੰਨਾ ਕੁ ਫਰਕ ਪਿਆ? ਜੇ ਮੈਂ ਪਿਛਲੇ 1-2 ਦਿਨਾਂ ਦੀ ਗੱਲ ਕਰਾਂ, ਉਦੋਂ ਕਿੰਨਾ ਪਾਣੀ?
ਉਦੋਂ ਪੂਰੀ ਨਾਲੀ ਡੱਕੀ ਹੋਈ ਸੀ, ਕੱਲ ਦੀ ਸਫਾਈ ਹੋਣ ਨਾਲ ਘੱਟ ਤੋਂ ਘੱਟ 4-4 ਫੁੱਟ ਇਧਰੋਂ ਪਾਣੀ ਗਿਆ, ਅਜੇ ਪਿੱਛੇ ਵਾਲਾ ਪਾਣੀ ਡੱਕਿਆ ਪਿਆ। ਉਹ ਜਿਵੇਂ ਜਿਵੇਂ ਜਾਣਗੇ ਤਿਵੇਂ ਤਿਵੇਂ ਪਾਣੀ ਨਿਕਲਣਾ।
ਤਾਂ ਬਿਲਕੁਲ ਇਹ ਇਸ ਇਲਾਕੇ ਦੇ ਕਿਸਾਨ ਨੇ। ਤਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਇਹ ਨਾਲਾ ਪੈਂਦਾ ਹੈ, ਡਰੇਨ ਨਾਲਾ ਕਹਿ ਦਿੰਦੇ ਇਸ ਨੂੰ, ਕਿਰਨ ਨਾਲਾ ਵੀ ਕਹਿ ਦਿੱਤਾ ਜਾਂਦਾ ਹੈ, ਪਰ ਇਸ ਨਾਲੇ ਦੀ ਸਫਾਈ ਨਾ ਹੋਣ ਕਰਕੇ ਪਾਣੀ ਜੋ ਹੈ ਦੋਵਾਂ ਕਿਨਾਰਿਆਂ ਵਾਲੇ ਪਾਸੇ ਜਿਹੜੇ ਲੱਗਦੇ ਖੇਤ ਨੇ, ਝੋਨੇ ਦੀ ਜਿਹੜੀ ਫਸਲ ਸੀ ਉਸ ਦੇ ਵਿੱਚ ਪਾਣੀ ਲਗਾਤਾਰ ਖੜਾ ਹੋ ਰਿਹਾ ਸੀ। ਤਾਂ ਇਹਨਾਂ ਲੋਕਾਂ ਨੇ ਆਪਣੀ ਜਿਹੜੀ ਮੁਸ਼ਕਲ ਹੈ ਉਹ ਬਾਬਾ ਸੁਖਵਿੰਦਰ ਸਿੰਘ ਅਗਵਾਨ ਦੇ ਨਾਲ ਸਾਂਝੀ ਕੀਤੀ। ਤਾਂ ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੋਕਲੇਨ ਜਿਹੜੀ ਮਸ਼ੀਨ ਹੈ ਉਹ ਇੱਥੇ ਪੱਕੇ ਤੌਰ ਤੇ ਹੁਣ ਲਗਾ ਦਿੱਤੀ ਗਈ ਹੈ। ਔਰ ਕੱਲ ਤੋਂ ਲੈ ਕੇ ਅੱਜ ਤੱਕ ਦੀ ਜੇਕਰ ਗੱਲ ਕਰਾਂ ਤਾਂ ਕਿਸਾਨਾਂ ਦੇ ਮੁਤਾਬਕ ਔਰ ਸੁਖਵਿੰਦਰ ਸਿੰਘ ਅਗਵਾਨ ਦੇ ਮੁਤਾਬਕ ਪਾਣੀ ਦਾ ਪੱਧਰ ਹੁਣ ਹੇਠਾਂ ਹੋ ਰਿਹਾ ਹੈ। ਹਾਲਾਂਕਿ ਕਿਸਾਨਾਂ ਦੀ ਜਿਹੜੀ ਝੋਨੇ ਦੀ ਫਸਲ ਹੈ ਉਹ ਤਾਂ ਬਰਬਾਦ ਹੋ ਚੁੱਕੀ ਹੈ, ਪਰ ਅੱਗੇ ਜਿਹੜੀ ਕਣਕ ਬੀਜਣੀ ਸੀ ਉਸ ਨੂੰ ਲੈ ਕੇ ਇੱਕ ਕਿਸਾਨ ਚਿੰਤਾ ਦੇ ਵਿੱਚ ਸੀ ਕਿ ਪਾਣੀ ਜਿਹੜਾ ਲਗਾਤਾਰ ਇੱਥੇ ਖੜਾ ਹੋਇਆ ਹੈ, ਪਾਣੀ ਘਟਣ ਦਾ ਨਾਮ ਨਹੀਂ ਲੈ ਰਿਹਾ। ਤਾਂ ਅਜਿਹੀਆਂ ਕਈ ਮੁਸ਼ਕਲਾਂ ਨੇ ਜਿਹੜੀਆਂ ਕਿ ਹੁਣ ਹੌਲੀ-ਹੌਲੀ ਜਦੋਂ ਗਰਾਊਂਡ ਜ਼ੀਰੋ ਤੇ ਕੋਈ ਪਹੁੰਚਦਾ ਤਾਂ ਫਿਰ ਪਤਾ ਲੱਗਦਾ। ਤਾਂ ਇਹ ਇੱਕ ਵੱਡੀ ਸਮੱਸਿਆ ਸੀ ਜਿਸ ਦਾ ਹੱਲ ਬਾਬਾ ਸੁਖਵਿੰਦਰ ਸਿੰਘ ਅਗਵਾਨ ਔਰ ਉਹਨਾਂ ਦੀ ਪੂਰੀ ਟੀਮ ਤੇ ਸੰਗਤ ਦੇ ਸਹਿਯੋਗ ਦੇ ਨਾਲ ਜੋ ਹੈ ਉਹ ਹੁਣ ਇਸ ਕਾਰਜ ਨੂੰ ਨੇਪਰੇ ਚਾੜਿਆ ਗਿਆ। ਤਾਂ ਹੁਣ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਇੱਕ ਖੁਸ਼ੀ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਉਹਨਾਂ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਸਾਡੀ ਕਣਕ ਦੀ ਫਸਲ ਜਿਹੜੀ ਹੈ ਉਸ ਦੀ ਵੀ ਬਿਜਾਈ ਨਹੀਂ ਹੋਏਗੀ। ਤਾਂ ਉਸ ਦੇ ਲਈ ਇੱਕ ਵੱਡਾ ਮਦਦ ਦਾ ਹੱਥ ਜਾਂ ਅਸੀਂ ਕਹੀਏ ਕਿ ਇੱਕ ਵੱਡੀ ਰਾਹਤ ਇਹਨਾਂ ਕਿਸਾਨਾਂ ਨੂੰ ਇਸ ਪੋਕਲੇਨ ਮਸ਼ੀਨ ਦੇ ਇਸ ਨਾਲੇ ਦੇ ਵਿੱਚ ਉਤਰਨ ਤੋਂ ਬਾਅਦ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, news 18, Dera Baba Nanak.